ਘੱਗਰ ਦੀ ਮਾਰ ਬਹੁਤ ਜ਼ਿਆਦਾ ਪੈਂਦੀ ਹੈ, ਪਰ ਕਈ ਸਰਕਾਰਾਂ ਆਈਆਂ ਨੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ, ਪਰ ਜਿਹੜੀ ਮਾਨ ਸਰਕਾਰ ਹੈ ਇਹ ਕੁੱਲ ਮਿਲਾ ਕੇ ਬਹੁਤ ਹੀ ਵਧੀਆ ਜ਼ਿਮੀਂਦਾਰਾਂ ਵਾਸਤੇ ਵੀ ਤੇ ਆਮ ਮੁਲਾਜ਼ਮਾਂ ਵਾਸਤੇ ਬਹੁਤ ਵਧੀਆ ਰਹੀ ਹੈ ਸਰਕਾਰ ਇਹ। ਸਾਨੂੰ ਪਹਿਲੀ ਵਾਰ ਇੱਕ ਏਕੜ ਪ੍ਰਤੀ ਵੀਹ ਹਜ਼ਾਰ ਰੁਪਏ ਮੁਆਵਜ਼ਾ ਮਿਲਿਆ ਜੀ, ਪਹਿਲੀ ਵਾਰ ਹੋਇਆ ਇਹ, ਤਾਂ ਜੋ ਸਾਨੂੰ ਬਹੁਤ ਮਦਦ ਮਿਲੀ ਹੈ। ਤੇ ਦਿਨ ਦੇ ਵਿੱਚ ਦਿਨ ਦੇ ਵਿੱਚ ਬਿਜਲੀ ਜਿਹੜੀ ਬਾਰਾਂ ਘੰਟੇ ਅੱਠ ਘੰਟੇ ਵਾਲੀ ਹੈ, ਉਹ ਚੌਵੀ ਘੰਟੇ ਚੱਲੀ ਹੈ ਟਿਊਬਲਾਂ ਵਾਲੀ ਬਿਜਲੀ ਜੀ। ਇਸ ਦਾ ਸਾਨੂੰ ਬਹੁਤ ਫਾਇਦਾ ਹੋਇਆ। ਰਾਤ ਨੂੰ ਅਸੀਂ ਸੱਪ ਤੋਂ ਹੋਰ ਇਹੋ ਜਿਹੇ ਜਾਨਵਰਾਂ ਤੋਂ ਬਚੇ ਰਹੇ ਤੇ ਅਸੀਂ ਦਿਨ ਦੇ ਵਿੱਚ ਆਪਣੀ ਭਰਾਈ ਕਰਦੇ ਰਹੇ ਝੋਨੇ ਦੀ। ਮੁਆਵਜ਼ਾ ਵੀਹ ਹਜ਼ਾਰ ਰੁਪਏ ਮਿਲਿਆ ਜੀ ਪ੍ਰਤੀ ਏਕੜ। ਅ, ਮੇਰੇ ਕੋਲ ਸੋਲਾਂ ਸਤਾਰਾਂ ਏਕੜ ਜ਼ਮੀਨ ਹੈ ਜੀ। ਹਾਂਜੀ, ਮੁਆਵਜ਼ਾ ਮੈਨੂੰ ਮਿਲਿਆ, ਸਾਰਾ ਮਿਲਿਆ ਜੀ, ਟੋਟਲ ਮੁਆਵਜ਼ਾ ਮਿਲਿਆ ਮੈਨੂੰ।
ਵੇਖੋ ਜੀ, ਮੇਰਾ ਪੰਦਰਾਂ ਏਕੜ ਹੈਗਾ ਸੀ ਝੋਨਾ, ਜਿਹੜਾ ਸਾਰਾ ਦਾ ਸਾਰਾ ਲਗਭਗ ਸੌ ਪਰਸੈਂਟ ਹੀ ਖਰਾਬ ਹੋਇਆ ਜੀ। ਉਹਦੇ ਵਿੱਚੋਂ ਮੰਨ ਲਓ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਸਾਡਾ ਖਰਚਾ ਲੱਗਾ ਸੀ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦੋ ਮਹੀਨੇ ਬਾਅਦ ਸਾਨੂੰ ਅੱਜ ਵੀਹ ਹਜ਼ਾਰ ਰੁਪਇਆ ਕਿੱਲਾ ਦਾ ਮੁਆਵਜ਼ਾ ਦਿੱਤਾ। ਇਦਾਂ ਤਾਂ ਕਦੀ ਵੀ ਨਹੀਂ ਹੋਇਆ, ਪਹਿਲੀ ਵਾਰੀ ਭਗਵੰਤ ਮਾਨ ਸਰਕਾਰ ਨੇ ਇਦਾਂ ਕੀਤਾ ਜਿਹੜਾ ਦੋ ਮਹੀਨੇ ਬਾਅਦ ਮੁਆਵਜ਼ਾ ਮਿਲਿਆ ਤੇ ਮਿਲਿਆ ਵੀਹ ਹਜ਼ਾਰ ਮੁਆਵਜ਼ਾ। ਪਹਿਲਾਂ ਕਦੀ ਸਰਕਾਰਾਂ ਇੰਨਾ ਮੁਆਵਜ਼ਾ ਵੀ ਨਹੀਂ ਦਿੱਤਾ, ਇਹ ਪਹਿਲੀ ਵਾਰੀ ਹੋਇਆ ਜੀ।
ਨੁਕਸਾਨ ਜੀ ਪੰਜ ਏਕੜ ਦਾ ਸਾਡਾ ਹੋਇਆ ਸੀ ਤੇ ਮੁਆਵਜ਼ਾ ਸਾਨੂੰ ਮਿਲ ਗਿਆ ਅੱਜ। ਬਹੁਤ ਧੰਨਵਾਦ ਹੈ ਜੀ ਸਰਕਾਰ ਦਾ।
ਕਿੰਨਾ ਮੁਆਵਜ਼ਾ ਤੁਹਾਨੂੰ ਹੁਣ ਤੱਕ ਆਇਆ?
ਵੀਹ ਹਜ਼ਾਰ ਦਾ ਕਿੱਲੇ ਦਾ ਜੀ।
ਹੁਣ ਆਪਾਂ ਖੇਤਾਂ ਦੇ ਵਿੱਚ ਖੜੇ ਆ, ਵੇਖ ਰਹੇ ਆ ਕਿ ਜਿਹੜਾ ਫਸਲ ਦੀ ਬਿਜਾਈ ਕੀਤੀ ਆ।
ਹਾਂਜੀ, ਬਿਜਾਈ ਤੇ ਬਹੁਤ ਵਧੀਆ, ਚਲੋ ਮਹਾਰਾਜ ਦੀ ਕਿਰਪਾ ਨਾਲ ਹੁਣ ਤੁਰ ਪਿਆ ਕੰਮ ਅੱਗੇ ਨੂੰ ਤੇ ਹਾਲਾਤ ਹੁਣ ਵਧੀਆ ਹੁੰਦੇ ਜਾਂਦੇ ਨੇ। ਚਲੋ ਇਹਦੇ ਨਾਲ ਕੋਈ ਫਰਕ ਵੀ ਸਾਨੂੰ ਪਏਗਾ ਹੀ ਮੁਆਵਜ਼ੇ ਨਾਲ ਵੀ, ਤੇ ਅੱਗੇ ਚਲੋ ਜੋ ਖਰਚਾ ਕਣਕ ਤੇ ਲੱਗ ਰਿਹਾ ਉਹ ਵੀ ਕੰਪਲੀਟ ਹੋ ਜਾਏਗਾ।
ਹਾਂ, ਮੁਆਵਜ਼ਾ ਆ ਗਿਆ ਸਾਨੂੰ ਵੀਹ ਹਜ਼ਾਰ ਰੁਪਏ ਕਿੱਲਾ ਸਾਰੇ ਪਿੰਡ ਨੂੰ ਮਿਲ ਗਿਆ, ਜਿਹੜਾ ਕਿ ਬੜੀ ਜਲਦੀ ਪਾ ਦਿਆ ਨੇ, ਡੇਢ ਦੋ ਮਹੀਨੇ ਕੇ ਅੰਦਰ ਅੰਦਰ ਅਸੀਂ ਕਣਕ ਬੀਜਣ ਜੋਗੇ ਹੋ ਗਏ। ਨਹੀਂ ਸਾਡਾ ਕੋਈ ਵਸੇਬਾ ਨਹੀਂ ਸੀ ਵੀ ਅਸੀਂ ਕਣਕ ਬੀਜ ਦਾਂਗੇ।